ਲਓ ਬਾਈ ਦੋਸਤੋ, ਮਾਘੀ ਮੇਲੇ ਤੇ ਆਪਾਂ ਇੱਕ ਵੀਡੀਓ ਦੀ ਹੋਰ ਸ਼ੁਰੂਆਤ ਕਰਦੇ ਆਂ ਤੇ ਸੇਲ ਵਾਲੇ ਜਾਨਵਰ ਦਿਖਾਉਣੇ ਆ। ਮੇਰੇ ਹਿਸਾਬ ਨਾਲ ਜਾਨਵਰ 8-10 ਜਾਨਵਰ ਸੇਲ ਤੇ ਆ ਬਾਈ ਕੋਲੇ ਤੇ ਨੁਕਰੇ ਜਾਨਵਰ ਜ਼ਿਆਦਾ ਗਏ। ਤੇ ਬਾਕੀ ਬਾਈ ਨਾਲ ਕਰਦੇ ਆ ਗੱਲਬਾਤ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਬਾਈ ਠੀਕ ਠਾਕ ਹੋ?
ਹਾਂਜੀ ਵਧੀਆ, ਤੁਸੀਂ ਦੱਸੋ।
ਤੇ ਕਿੰਨੇ ਜਾਨਵਰ ਆ ਟੋਟਲ ਆਪਣੇ ਕੋਲੇ ਹੁਣ ਸੇਲ ਵਾਲੇ?
ਆਪਣੇ ਕੋਲੇ ਬਾਈ ਹੈਗੇ ਨੇ 8-10।
ਠੀਕ ਆ।
ਹਾਂਜੀ ਹਾਂਜੀ।
ਤੇ ਕਿਹੜੀ ਜਗ੍ਹਾ ਤੋਂ ਪਹੁੰਚੇ ਆ ਬਾਈ ਆਪਾਂ?
ਆਪਾਂ ਜੀ ਆਦਮਪੁਰੇ ਤੋਂ।
ਆਦਮਪੁਰੇ ਤੋਂ।
ਹਾਂਜੀ।
ਠੀਕ ਆ ਜੀ। ਤੇ ਇਹ ਵਛੇਰੀ ਆ ਜੀ?
ਹਾਂਜੀ, ਇਹ ਬਸ਼ੇਰੀ ਹੈ ਜੀ।
ਠੀਕ ਆ ਜੀ।
ਆਹ ਤਿੰਨੇ ਬਸ਼ੇਰੀਆਂ ਨੂਰੇ ਦੀਆਂ ਹੀ ਨੇ ਤਿੰਨੇ।
ਠੀਕ ਆ ਜੀ।
ਹਾਂਜੀ।
ਤੇ ਇਹ ਵਛੇਰੀ ਬਾਰੇ ਦੇ ਬਾਈ ਡਿਟੇਲ, ਅੱਗੇ ਹੋ ਜਾ।
ਇਹ ਬਾਈ ਇਹ ਮੂੰਹੋਂ ਚੌਗੜੀ ਆ।
ਚੌਗੜੀ ਆ?
ਹਾਂਜੀ, ਕੱਦ 60 ਇੰਚ ਇਹਦਾ।
ਠੀਕ ਆ, ਠੀਕ ਆ।
ਹਾਂਜੀ।
ਕੱਦ 60 ਇੰਚ ਆ ਤੇ ਮੂੰਹੋਂ ਚੌਗੜੀ ਆ।
ਹਾਂਜੀ ਹਾਂਜੀ, ਇਹ ਨੂਰੇ ਦੀ ਆ।
ਤੇ ਨੂਰੇ ਦੀ ਆ, ਬਾਕਰਪੁਰ ਵਾਲੇ ਦੀ।
ਹਾਂਜੀ ਹਾਂਜੀ ਹਾਂਜੀ।
ਠੀਕ ਆ, ਕਨਫਰਮ ਹੋ ਜੂ ਹੈ?
ਕਨਫਰਮ, ਹਾਂਜੀ।
ਠੀਕ ਆ, ਠੀਕ ਆ। ਤੇ ਬਾਈ ਲੈਂਥ ਲੁੰਥ ਵੀ ਬਹੁਤ ਕਰ ਜੂ ਹਨਾ?
ਹਾਂਜੀ ਹਾਂਜੀ, ਇਹ ਤਾਂ ਬਾਈ ਕੱਦ ਕੁੱਦ ਬਹੁਤ ਕਰੂਗੀ ਹਜੇ।
ਹਾਂ, ਕੱਦ ਕੁੱਦ ਤਾਂ ਚੱਕੀ ਜਾਂਦੀ ਆ ਹਜੇ ਹੋਰ ਵੀ, ਤੇ ਲੰਬਾਈ 'ਚ ਵੀ ਹੈਗੀ ਆ, ਸੁਨੱਖੀ ਬਣੂ।
ਹਾਂਜੀ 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 ਹਾਂਜੀ, ਸੁਨੱਖੀ ਬਣੂਗੀ ਬਸ਼ੇਰੀ।
ਤੇ ਬਾਈ ਇੱਕ ਆਪਾਂ ਨੂੰ ਇਹ ਮੁੱਢ 'ਚ ਹੀ ਦੱਸ ਦੇ ਵੀ ਬਾਲ ਭੌਰੀਆਂ ਦੇ ਆਪਣੇ ਜਾਨਵਰ ਕਿਵੇਂ ਆ?
ਬਾਈ ਸਾਰੇ ਸਾਫ ਆ, ਸਾਰੇ A to Z।
ਸਾਰੇ ਹੀ ਸਾਫ਼ ਆ?
ਹਾਂਜੀ ਹਾਂਜੀ।
ਠੀਕ ਆ। ਲਓ ਮਿੱਤਰੋ, ਸਾਰੇ ਜਾਨਵਰ ਸਾਫ਼ ਆ ਬਾਈ ਕੋਲੇ, ਬਾਲ ਭੌਰੀਆਂ ਦੇ ਕੋਈ ਛਿੱਟੇ ਭੌਰੀ ਵਾਲਾ ਗਲਤ ਨਹੀਂਗਾ। ਤੇ ਬਾਈ ਇਹਦਾ ਫਿਰ ਕੀ ਡਿਮਾਂਡ ਵਗੈਰਾ ਕਰ ਦਾਂਗਾ
ਇਹ ਬਾਈ ਆਪਾਂ ਮੌਕੇ ਤੇ ਕਰ ਲਾਂਗੇ ਉਦੋਂ ਜਿਵੇਂ ਹੋਇਆ।
ਮੌਕੇ ਤੇ?
ਹਾਂਜੀ ਹਾਂਜੀ
ਤੇ ਫੋਨ ਤੇ ਫਿਰ ਦੱਸ ਦੇਗਾ ਹੈਂ?
ਹਾਂਜੀ ਹਾਂਜੀ
ਠੀਕ ਆ। ਇੱਕ ਮਿੱਤਰੋ ਬਾਈ ਨੇ ਨਾ ਦੱਸਿਆ ਸੀ ਵੀ ਜਿਹੜੇ ਬੰਦੇ ਨੇ ਜਾਨਵਰ ਖਰੀਦਣਾ ਹੋਵੇ ਵੀ ਜ਼ਿਆਦਾਤਰ ਉਹੀ ਫੋਨ ਕਰੇ, ਵੀ ਰਾਏ ਸਲਾਹ ਵਾਲਿਆਂ ਤੋਂ ਥੋੜਾ ਜਿਹਾ ਨਾ ਮੇਲੇ 'ਚ ਕਈ ਦਿਨ ਹਜੇ ਚੱਲਣਾ ਮੇਲਾ, 2-3 ਦਿਨ, ਫਿਰ ਪਰੇਸ਼ਾਨੀ ਜ਼ਿਆਦਾ ਹੁੰਦੀ ਹੈਗੀ।
ਹਾਂ ਹਾਂਜੀ ਹਾਂਜੀ ਹਾਂਜੀ।
ਤੇ ਅੱਗੇ ਆ ਜਾ ਬਾਈ ਫਿਰ ਆ ਇਹਦੇ ਬਾਰੇ ਦੱਸ ਦੇ।
ਇਹ ਕੱਲਾਂ ਵਾਲੇ ਚੇਤਕ ਦੀ ਆ ਬਾਈ।
ਕੱਲਾਂ ਵਾਲੇ ਚੇਤਕ ਦੀ ਆ?
ਹਾਂਜੀ
ਠੀਕ ਆ। ਤੇ ਇਹ ਵੀ ਕਨਫਰਮ ਆ ਗਈ ਹੈ?
ਹਾਂਜੀ ਹਾਂਜੀ, ਇਹ ਵੀ ਕਨਫਰਮ ਆ ਬਾਈ।
ਠੀਕ ਆ, ਠੀਕ ਆ। ਤੇ ਇਹ ਕਿੰਨੇ ਚਿਰ ਦੀ ਹੋ ਗਈ?
ਇਹ ਬਾਈ ਹੈਗੀ ਹੈ ਜੀ 8-10 ਮਹੀਨਿਆਂ ਦੀ।
ਠੀਕ ਆ, ਠੀਕ ਆ।
ਹਾਂਜੀ ਹਾਂਜੀ।
8-10 ਮਹੀਨਿਆਂ ਦੀ ਆ।
ਬੱਚੀ ਸਾਫ ਸੂਫ ਬਹੁਤ ਆ ਬਾਈ, ਜਮਾ ਛਿੱਟਾ ਛੁੱਟਾ ਹੈ ਨਹੀਂ ਕੁਛ, ਬਾਲ ਭੌਰੀਆਂ ਵੀ ਸਾਫ ਆ, ਮੂੰਹ ਵੀ ਸਾਫ ਆ।
ਠੀਕ ਆ। ਹਾਂ, ਮੈਂ ਉਹੀ ਹਿਸਾਬ ਮੈਂ ਫੇਰ ਤਾਂ ਕੱਦ ਕਾਠ ਪੂਰਾ ਹੀ ਚੱਕੀ ਖੜੀ ਆ, ਫੇਰ ਤਾਂ ਚੰਗੀਆਂ ਵੈੱਡ ਵਾਡੀ ਦੀਆਂ ਵੱਡੀਆਂ ਘੋੜੀਆਂ 'ਚ ਜਾ ਕੇ ਖੜੂ।
ਹਾਂਜੀ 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 ਬਾਈ।
ਤੇ ਇਹਦੀ ਡਿਮਾਂਡ ਫਿਰ ਭਰਾ?
ਬਾਈ ਸਾਰੇ ਫੋਨ ਤੇ ਕਰਾਂਗੇ।
ਸਾਰੀ ਫੋਨ ਤੇ।
ਹਾਂਜੀ
ਮਿੱਤਰੋ ਜਾਨਵਰਾਂ ਦੀ ਸਾਰਿਆਂ ਦੀ ਡਿਮਾਂਡ ਬਾਈ ਫੋਨ ਤੇ ਕਰੂਗਾ। ਤੇ ਇਹ ਤੋਂ ਇਲਾਵਾ ਬਾਈ ਆ ਜਾ, ਅੱਗੇ ਆ ਜਾ, ਇੱਧਰ ਦੀ ਆ ਜਾ। ਹੋਰ ਜਾਨਵਰ ਆ ਬਾਈ ਕੋਲੇ। ਬਾਈ ਨੂੰ ਫਿਰ ਬੱਕਰੀਆਂ ਦਾ ਵੀ ਸ਼ੌਂਕ ਆ ਨਾਲ?
ਹਾਂਜੀ ਹਾਂਜੀ ਬਾਈ, ਘਰੇ ਬਹੁਤ ਨੇ ਉੱਥੇ।
ਠੀਕ ਆ। ਤੇ ਇਹ ਕਿਹੜੀ ਨਸਲ ਦੀ ਆ?
ਇਹ ਯਾਰ ਬਾਈ ਪਤਾ ਨਹੀਂ ਯਾਰ ਬਾਈ, ਇਹ ਤਾਂ ਸ਼ੋਰ ਜਿਹਾ ਲਿਆਇਆ ਸੀਗਾ।
ਬੱਕਰਾ ਕਿਹੜੇ ਦਾ ਇਹ? ਅੱਛਾ ਅੱਛਾ, ਪਹਾੜੀ ਆ ਨਾ।
ਹਾਂਜੀ ਹਾਂਜੀ।
ਠੀਕ ਆ, ਪਹਾੜੀ ਆ ਬੱਕਰਾ। ਤੇ ਆ ਜਾ ਬਾਈ ਇਹਦੇ ਬਾਰੇ ਦੱਸ ਬਸ਼ੇਰੀ ਬਾਰੇ।
ਇਹ ਵੀ ਬਾਈ ਉਹਦੀ ਨੂਰੇ ਦੀ, ਬਾਕਰਪੁਰ ਵਾਲੇ ਦੀ।
ਨੂਰੇ ਦੀ ਹੈ?
ਹਾਂਜੀ।
ਨੂਰੇ ਦਾ ਜ਼ਿਆਦਾ ਫੈਨ ਆ ਬਾਈ।
ਬਸ ਬਾਈ ਜਿਹੜੇ
ਠੀਕ ਆ। ਕਿੰਨਾ ਚਿਰ ਹੋ ਗਿਆ ਕੰਮ ਕਰਦਿਆਂ ਨੂੰ ਆਪਾਂ ਨੂੰ ਘੋੜੀਆਂ ਵਾਲਾ?
ਆਪਾਂ ਨੂੰ ਬਾਈ ਖਾਸਾ ਟਾਈਮ ਹੋ ਗਿਆ।
ਠੀਕ ਆ, ਤਾਂ ਹੀ ਫਿਰ ਬਲੱਡ ਲਾਈਨ ਤੇ ਕੰਮ ਕਰ ਰਹੇ ਆ।
ਹਾਂਜੀ ਹਾਂਜੀ
ਠੀਕ ਆ ਨਾ। ਤੇ ਬਲੱਡ ਲਾਈਨ ਫਿਰ ਦੱਸਦੀ ਵੀ ਆਉ ਹਾਈਟ 'ਚ, ਲੈਂਥ 'ਚ।
ਹਾਂਜੀ ਹਾਂਜੀ ਬਾਈ। ਚੰਗੇ, ਹਾਂ ਬਾਈ, ਚੰਗੇ ਘੋੜੇ ਦੇ ਬੱਚੇ ਚੰਗੇ ਹੀ ਆਉਂਦੇ ਹੈਗੇ, ਉਹਨਾਂ ਦੇ ਫਿਰ ਮੰਦੀ ਵੀ ਨਹੀਂ ਆਉਂਦੀ, ਚੰਗੇ ਟਾਈਮ 'ਚ ਵੀ ਚੰਗੇ ਵਿਕਦੇ ਆ ਤੇ ਮੰਦੇ ਟਾਈਮ 'ਚ ਵੀ।
ਹਾਂ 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 ਹਾਂ, ਸਹੀ ਗੱਲ ਆ, ਸਹੀ ਗੱਲ ਆ। ਤੇ ਇਹ ਕਿੰਨੇ ਚਿਰ ਦੀ ਆ ਹੋ ਗਈ?
ਇਹ ਬਾਈ ਸਾਰੀਆਂ ਦੁੱਧ ਦੰਦ ਹੀ ਨੇ, ਛੋਟੀਆਂ ਹੀ ਨੇ ਇਹ। ਕੋਈ ਸਾਲ ਦੀ, ਕੋਈ ਸਾਲੋਂ ਅੰਦਰ ਆ।
ਦੁੱਧ ਦੰਦ 'ਚ ਹੀ ਹੈ। ਠੀਕ ਆ, ਠੀਕ ਆ। ਕੋਈ ਸਾਲ ਦੀ ਆ, ਕੋਈ ਸਾਲੋਂ ਅੰਦਰ ਆ। ਲਓ ਮਿੱਤਰੋ, ਤੇ ਇਹਦੀ ਡਿਮਾਂਡ ਕੀ ਕਰਦਾ ਫਿਰ ਭਰਾ?
ਹਾਂਜੀ ਬਾਈ, ਸਾਰਿਆਂ ਨੂੰ ਫੋਨ ਤੇ ਹੀ ਕਰਾਂਗੇ ਆਪਾਂ।
ਅੱਛਾ ਠੀਕ ਆ। ਉਹ ਮੈਨੂੰ ਆਏ ਹੋ ਜਾਂਦਾ ਨਾ, ਸੱਜਣ ਮਿੱਤਰ ਕਹਿ ਦਿੰਦੇ ਹੈਗੇ ਵੀ ਮੇਲੇ 'ਚ ਡਿਮਾਂਡ ਪੁੱਛਿਆ ਕਰ, ਤੇ ਮੈਂ ਤਾਂ ਕਈ ਵਾਰੀ ਮੈਂ ਕਿਹਾ ਵੀ ਬੰਦਾ ਦੱਸ ਦੇ ਇੱਕ ਅੱਧੀ ਦੀ ਕੀ ਆ, ਤੇ ਐਂ ਹੋ ਜਾਂਦਾ।
ਅੱਛਾ,
ਚੱਲ ਕੋਈ ਨਹੀਂ, ਫਿਰ ਤੂੰ ਫੋਨ ਤੇ ਕਰ ਲਈ ਡਿਮਾਂਡ।
ਹਾਂ, ਫੋਨ ਤੇ ਕਰ ਲੈ। ਹਾਂਜੀ ਹਾਂਜੀ।
ਤੇ ਉਹ ਕਿਹੜੇ ਦੀ ਆ ਗਈ?
ਉਹ ਵੀ ਉਹ ਬਸ਼ੇਰਾ ਬਾਈ, ਉਹ ਵੀ ਨੂਰੇ ਦਾ, ਬਾਕਰਪੁਰ ਵਾਲੇ ਦਾ।
ਅੱਛਾ ਵਛੇਰਾ ਨੂਰੇ ਦਾ, ਬਾਕਰਪੁਰ ਵਾਲੇ ਦਾ।
ਹਾਂਜੀ
ਤੇ ਡਿਮਾਂਡ ਉਹਦੀ ਵੀ ਫੋਨ ਤੇ ਹੋ ਜੂ। ਤੇ ਉਹ ਕਿੰਨੇ ਚਿਰ ਦਾ?
ਹਾਂਜੀ ਹਾਂਜੀ
ਉਹ ਵੀ ਲਗਭਗ ਹੀ ਆ।
ਹਾਂਜੀ।
ਠੀਕ ਆ,
ਉਹ ਬਸ ਹੋਊਗਾ ਆਪਣਾ 13-14 ਮਹੀਨਿਆਂ ਦਾ, ਉਹ ਸਾਲ ਉੱਪਰ ਆ।
ਠੀਕ ਆ ਜੀ, ਠੀਕ ਆ, ਠੀਕ ਆ।
ਹਾਂਜੀ।
ਤੇ ਆਹ ਵਛੇਰੀ ਆ ਗਈ ਕਿ ਵਛੇਰਾ?
ਇਹ ਬਸ਼ੇਰਾ ਜੀ, ਇਹ ਮਹਾਦੇਵ ਦਾ, ਆਖਲੀ ਵਾਲੇ ਮਹਾਦੇਵ ਦਾ।
ਇਹ ਵੀ ਵਛੇਰਾ। ਠੀਕ ਆ, ਮਹਾਦੇਵ ਦਾ ਆਖਲਗੇ ਵਾਲੇ ਦਾ।
ਹਾਂਜੀ।
ਲਓ ਮਿੱਤਰੋ, ਆਹ ਤੱਕ ਲਓ ਵਛੇਰੇ ਨੂੰ, ਮਹਾਦੇਵ ਦਾ ਆਖਲਗੇ ਵਾਲੇ ਦਾ। ਤੇ ਇਹ ਕਿੰਨੇ ਚਿਰ ਦਾ ਹੋ ਗਿਆ?
ਇਹ ਵੀ ਬਾਈ 12-13 ਮਹੀਨਿਆਂ ਦਾ।
12-13 ਮਹੀਨੇ ਦਾ, ਯਾਨੀ ਕਿ ਇੱਕੋ ਜਿਹਾ ਹੀ ਆ ਤੇਰੇ ਕੋਲੇ ਸਾਰਾ ਕੰਮ।
ਹਾਂਜੀ ਹਾਂਜੀ ਹਾਂਜੀ
ਤੇ ਡਿਮਾਂਡ ਇਹਦੀ ਵੀ ਫੋਨ ਤੇ ਹੀ ਹੋਊਗੀ ਭਰਾ।
ਹਾਂਜੀ ਹਾਂਜੀ।
ਤੇ ਅੱਗੇ ਚੱਲ ਬਾਈ, ਇਹਦੇ ਬਾਰੇ ਵੀ ਦੱਸ ਬਾਈ।
ਇਹਦੇ ਬਾਰੇ ਨਹੀਂ ਬਾਈ ਪਤਾ ਕਿਹੜੇ ਦਾ ਸੀਗਾ ਇਹ।
ਅੱਛਾ ਠੀਕ ਆ, ਹੈ ਵਛੇਰਾ ਮਿੱਤਰੋ ਇਹ।
ਹਾਂਜੀ, ਇਹ ਚਾਚੇ ਨੂੰ ਪਤਾ। ਹਾਂਜੀ।
ਤੇ ਇਹਦੇ ਬਾਰੇ ਕਨਫਰਮ ਆ, ਤੁਸੀਂ ਫੋਨ ਤੇ ਕਰ ਲਿਓ ਵੀ ਕਿਹੜੇ ਦਾ। ਤੇ ਉਮਰ 'ਚ ਤਾਂ ਇਹ ਵੀ ਬਸ ਮਹੀਨਿਆਂ 'ਚ ਹੀ ਹੋਊਗਾ, ਮਹੀਨਿਆਂ 'ਚ ਹੀ ਆਗਾ।
ਹਾਂ ਹਾਂ ਬਈ, ਮਹੀਨਿਆਂ 'ਚ ਹੀ ਆ।
ਤੇ ਅੱਗੇ ਆਪਣੀ ਆਹ ਘੋੜੀ ਆ ਗਈ।
ਹਾਂਜੀ, ਇਹ ਬੇਤਾਬ ਦੀ ਹੈ ਜੀ, ਇਹ ਦੋ ਦੰਦ ਲੱਗੀ ਹੈ ਹਜੇ,
ਠੀਕ ਆ, ਇੱਧਰ ਬੇਤਾਬ ਦੀ ਘੋੜੀ ਆ ਗਈ ਅੱਗੇ।
ਬਸ਼ੇਰੀ ਹੋਈ ਹੈ ਹਜੇ, ਮਲਾਈ ਮਲੂਈ ਨਹੀਂ।
ਠੀਕ ਆ, ਠੀਕ ਆ। ਵਛੇਰੀ ਆ ਹਜੇ, ਮਲਾਈ ਨਹੀਂ, ਦੋ ਦੰਦ ਲੱਗੀ ਆ।
ਹਾਂਜੀ ਹਾਂਜੀ, ਦੋ ਦੰਦ ਲੱਗੀ। ਹਾਂਜੀ।
ਠੀਕ ਆ। ਕੱਦ ਕਿੰਨਾ ਕਰ ਗਈ ਬਾਈ ਫਿਰ ਦੋ ਦੰਦ ਤੇ?
ਕੱਦ ਬਈ ਹੋਊਗਾ 65.5 66 ਯਾਰ, ਬਾਕੀ ਤੁਹਾਡੇ ਸਾਹਮਣੇ ਆ।
65.5 66।
ਕੋਈ ਉੱਚੇ ਥਾਂ ਤੇ ਨਹੀਂ, ਉੱਚੇ ਥਾਂ ਤੇ ਨਹੀਂ, ਕੋਈ ਕੁਛ ਨਹੀਂ।
ਬਾਕੀ ਦੱਸੀ ਜਾਂਦੀ ਆ ਨਾ। ਹਾਂ, ਪੂਰੀ ਆ ਉਹ ਬਣੀ ਖੜੀ ਹੈਗੀ। ਕੱਦ ਤਾਂ ਫਿਰ ਹੋਰ ਤੇਰੇ ਅੰਦਾਜ਼ੇ ਨਾਲ ਕਿੰਨਾ ਕਰ ਜੂਗੀ ਘੋੜੀ ਬੰਨ ਤੱਕ?
ਘੋੜੀ ਬੰਨ ਤੱਕ ਯਾਰ ਬਾਈ ਕਰ ਜੂਗੀ ਇੰਚੀ ਇੰਚੀ 1.5 ਇੰਚੀ, ਖੁੱਲਾ ਡੁੱਲਾ।
ਠੀਕ, ਖੁੱਲਾ ਡੁੱਲਾ ਗਾ। ਤੇ ਡਿਮਾਂਡ ਫਿਰ ਇਹਦੀ ਵੀ ਫੋਨ ਤੇ ਹੋਊ।
ਡਿਮਾਂਡ ਇਹਦੀ ਕਰ ਦਿੰਦੇ ਆ ਬਾਈ, ਕਿਉਂਕਿ ਚੰਬੀਆਂ ਦਾ ਆਏ ਹੁੰਦਾ ਨਾ, ਚੰਬੀ ਨੂੰ ਅਗਲਾ ਹਰੇਕ ਹੀ ਪੁੱਛ ਲੈਂਦਾ ਵੀ ਕਿੰਨੇ ਆ। ਇਹਦਾ ਬਈ 15 ਲੈਣਾ ਆਪਾਂ।
ਠੀਕ ਆ, 15 ਲੱਖ।
ਹਾਂਜੀ।
ਲਓ ਮਿੱਤਰੋ, ਬਲੱਡ ਲਾਈਨ ਦੀ ਘੋੜੀ ਆ, ਬਲੱਡ ਲਾਈਨ ਤੇ ਕੰਮ ਕਰਦੇ ਆ ਬਾਈ, ਤੇ 15 ਲੱਖ ਇਹਦੀ ਡਿਮਾਂਡ ਕਰਦੇ ਹੈਗੇ। ਤੇ ਆਹ ਦੇਖ ਲਓ, ਕੈਮਰਾਮੈਨ ਇੱਕ ਵਾਰੀ ਇਹਦੇ ਤੇ ਚੰਗੀ ਤਰ੍ਹਾਂ ਕੈਮਰਾ ਮਾਰਦੇ ਆਸੇ ਪਾਸਿਓਂ।
ਜਿੰਨੀ ਉੱਚੀ ਓਨੀ ਲੰਮੀ ਆ ਬਾਈ ਇਹ।
ਹਾਂ, ਤੇ ਬਾਈ ਆ ਜਾ, ਅੱਗੇ ਆ ਜਾ। ਤੇ ਬਾਈ ਇੱਕ ਵਾਰੀ ਆਪਣਾ ਨਾ ਐਡਰੈਸ ਜ਼ਰੂਰ ਬੋਲ।
ਆਪਣਾ ਵੀਰੇ ਸਲਾਦਪੁਰੇ ਕੋਲੇ ਪਿੰਡ ਰਹਿ ਜਾਂਦਾ, ਪਿੰਡ ਆਦਮਪੁਰਾ।
ਠੀਕ ਆ ਜੀ।
ਹਾਂਜੀ, ਬਠਿੰਡੇ ਜ਼ਿਲ੍ਹੇ ਦਾ ਪਿੰਡ ਆ ਜੀ।
ਤੇ ਫੋਨ ਨੰਬਰ ਵੀ ਬੋਲ ਦੇ ਭਰਾ।
ਫੋਨ ਨੰਬਰ ਮੈਂ ਤੁਹਾਨੂੰ ਦੇ ਦਿੰਦਾ ਬਾਅਦ ਚ, ਚਾਚੇ ਦਾ ਹੀ ਦੇ ਦਿੰਦਾ।
ਠੀਕ ਆ, ਫੋਨ ਨੰਬਰ ਬਾਈ ਆਪਾਂ ਨੂੰ ਆਪਦੇ ਚਾਚੇ ਦਾ ਲਿਖਾ ਦੂਗਾ ਤੇ ਆਪਾਂ ਉਹ ਲਾ ਦਿਆਂਗੇ ਵੀਡੀਓ 'ਚ।
ਹਾਂਜੀ ਹਾਂਜੀ।
ਤੇ ਦੋਸਤੋ, ਇਸ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਓ। ਮਿਲਦੇ ਹਾਂ ਹੋਰ ਕਿਸੇ ਨਵੀਂ ਵੀਡੀਓ 'ਚ। ਧੰਨਵਾਦ।